ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਦਰਦਨਾਕ ਕਹਾਣੀ ਪੇਸ਼ ਕਰ ਰਹੇ ਹਾਂ, ਜਿਸ ਦਾ ਨਾਮ ਹੈ ਜ਼ੁਲਮ ਦੇ ਸਾਏ। ਕਹਾਣੀ ਦੀ ਸ਼ੁਰੂਆਤ ਇੱਕ ਛੋਟੇ ਜਿਹੇ ਪਿੰਡ ਤੋਂ ਹੁੰਦੀ ਹੈ। ਇੱਕ ਕੁੜੀ ਹਰਪ੍ਰੀਤ, ਜਿਸ ਦੀ ਉਮਰ ਕੇਵਲ ਪੰਦਰਾਂ ਸਾਲ ਹੈ। ਉਹ ਦਿਲ ਦੀ ਸਾਫ਼, ਉਸ ਦਾ ਚੰਨ ਵਰਗਾ ਚਿਹਰਾ, ਪਰ ਗਰੀਬੀ ਦੇ ਕਰਕੇ ਉਸ ਦਾ ਜੀਵਨ ਸਖਤ ਹੈ। ਉਸ ਦੇ ਪਿਤਾ ਬਿਮਾਰ ਰਹਿੰਦੇ ਹਨ ਅਤੇ ਮਾਂ ਘਰ ਵਿੱਚ ਕੰਮ ਕਰਕੇ, ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੀ ਹੈ। ਹਰਪ੍ਰੀਤ ਆਪਣੇ ਛੋਟੇ ਭੈਣ ਭਰਾਵਾਂ ਨੂੰ ਪਾਲਣ ਪੋਸ਼ਣ ਲਈ ਹਮੇਸ਼ਾ ਮਾਂ ਦੇ ਨਾਲ ਕੰਮ ਦੇ ਵਿੱਚ ਹੱਥ ਵਟਾਉਂਦੀ ਹੈ, ਪਰ ਪਿੰਡ ਦੇ ਕੁਝ ਜ਼ਾਲਮ ਲੋਕ ਉਸ ਦੀਆਂ ਮਾਸੂਮ ਅੱਖਾਂ 'ਚ ਹੋਰ ਹੀ ਸੁਪਨੇ ਦੇਖਦੇ ਸਨ। ਉਹਨਾਂ ਲਈ ਹਰਪ੍ਰੀਤ ਕੋਈ ਇਨਸਾਨ ਨਹੀਂ, ਸਗੋਂ ਸਿਰਫ਼ ਇੱਕ ਕਮਜ਼ੋਰ ਕੁੜੀ ਸੀ, ਜਿਸ ਨੂੰ ਉਹ ਆਪਣੀ ਹਵਸ ਦਾ ਸ਼ਿਕਾਰ ਬਣਾ ਸਕਣ। ਇੱਕ ਰਾਤ ਜਦੋਂ ਹਰਪ੍ਰੀਤ ਘਰ ਵਾਪਸ ਆ ਰਹੀ ਸੀ, ਪਿੰਡ ਦੇ ਸਰਪੰਚ ਦਾ ਪੁੱਤਰ ਉਸ ਦਾ ਰਾਹ ਰੋਕ ਲੈਂਦਾ ਹੈ। ਉਹਦੀਆਂ ਅੱਖਾਂ ਵਿੱਚ ਸ਼ਰਮ ਨਹੀਂ ਹੈ, ਸਿਰਫ਼ ਘਮੰਡ ਹੈ। ਉਹ ਕਹਿੰਦਾ ਹੈ, "ਜੇ ਤੂੰ ਮੇਰੇ ਨਾਲ ਚੱਲੇਂਗੀ ਤਾਂ ਤੇਰੇ ਘਰ ਲਈ ਭਲਾ ਹੋਵੇਗਾ, ਨਹੀਂ ਤਾਂ ਤੇਰੇ ਮਾਂ-ਪਿਓ ਨੂੰ ਸੜਕਾਂ 'ਤੇ ਸੁੱਟ ਦਿਆਂਗਾ।" ਹਰਪ੍ਰੀਤ ਕੰਬ ਜਾਂਦੀ ਹੈ। ਉਸ ਨੇ ਦੌੜ ਕੇ ਘਰ ਆ ਕੇ ਮਾਂ ਨੂੰ ਸਭ ਕੁਝ ਦੱਸਿਆ, ਪਰ ਮਾਂ ਨੇ ਡਰ ਕੇ ਕਿਹਾ, "ਬੇਟੀ, ਇਹਨਾਂ ਨਾਲ ਪੰਗਾ ਨਾ ਲੈ, ਇਹ ਪਿੰਡ ਦੇ ਵੱਡੇ ਹਨ। ਅਸੀਂ ਗਰੀਬ ਹਾਂ, ਸਾਡੀ ਸੁਣਨ ਵਾਲਾ ਕੋਈ ਨਹੀਂ।" ਹਰਪ੍ਰੀਤ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਮਹਿਸੂਸ ਹੋਇਆ ਕਿ ਗਰੀਬੀ ਵਿੱਚ ਇਨਸਾਫ਼ ਦੀ ਕੋਈ ਜਗ੍ਹਾ ਨਹੀਂ ਹੁੰਦੀ। ਦਿਨ ਬੀਤਦੇ ਗਏ, ਪਰ ਸਰਪੰਚ ਦਾ ਪੁੱਤਰ ਆਪਣੇ ਇਰਾਦੇ ਤੋਂ ਪਿੱਛੇ ਨਾ ਹਟਿਆ। ਉਹ ਹਰ ਜਗ੍ਹਾ ਹਰਪ੍ਰੀਤ ਦਾ ਪਿੱਛਾ ਕਰਦਾ। ਪਿੰਡ ਦੇ ਲੋਕ ਵੀ ਉਸ ਨੂੰ ਚੁੱਪਚਾਪ ਤੱਕਦੇ ਰਹਿੰਦੇ। ਹਰਪ੍ਰੀਤ ਦਾ ਜੀਵਨ ਪੂਰੀ ਤਰ੍ਹਾਂ ਨਰਕ ਬਣ ਚੁੱਕਿਆ ਸੀ। ਉਹ ਖੁੱਲ੍ਹ ਕੇ ਨਾ ਤਾਂ ਸਕੂਲ ਜਾ ਸਕਦੀ ਸੀ ਤੇ ਨਾ ਹੀ ਮਾਂ ਦੇ ਨਾਲ ਕੰਮ 'ਤੇ ਜਾ ਸਕਦੀ ਸੀ। ਹਰ ਰੋਜ਼ ਉਹਦੀ ਰੂਹ ਨਵੇਂ ਜ਼ਖ਼ਮ ਪੈਦਾ ਹੁੰਦੇ। ਇੱਕ ਦਿਨ ਜਦੋਂ ਹਰਪ੍ਰੀਤ ਨੇ ਉਸ ਜ਼ੁਲਮ ਦੇ ਅੱਗੇ ਝੁਕਣ ਤੋਂ ਇਨਕਾਰ ਕੀਤਾ, ਤਾਂ ਉਸ ਨੇ ਬਦਲਾ ਲੈਣ ਲਈ ਉਸ ਦੇ ਪਿਤਾ ਨੂੰ ਝੂਠੇ ਕੇਸ ਵਿੱਚ ਫਸਾ ਦਿੱਤਾ। ਪੁਲਿਸ ਆਈ ਅਤੇ ਬਿਮਾਰ ਮਾਤਾ-ਪਿਤਾ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ। ਮਾਂ ਬੇਬਸ ਹੋ ਗਈ। ਉਹ ਚੀਕਦੀ ਰਹੀ, ਪਰ ਪਿੰਡ ਦੇ ਲੋਕਾਂ ਵਿੱਚੋਂ ਕਿਸੇ ਨੇ ਆਵਾਜ਼ ਬੁਲੰਦ ਨਾ ਕੀਤੀ, ਕਿਉਂਕਿ ਸਭ ਨੂੰ ਡਰ ਸੀ ਕਿ ਜ਼ੁਲਮ ਦਾ ਟਾਕਰਾ ਲੈਣ ਦਾ ਮਤਲਬ ਹੈ ਆਪਣੇ ਘਰ ਦੀ ਬਰਬਾਦੀ। ਹਰਪ੍ਰੀਤ ਨੂੰ ਸਮਝ ਆ ਰਿਹਾ ਸੀ ਕਿ ਗਰੀਬ ਦਾ ਸੱਚ ਹਮੇਸ਼ਾ ਕੁਚਲਿਆ ਹੀ ਜਾਂਦਾ ਹੈ, ਪਰ ਜ਼ੁਲਮ ਹਮੇਸ਼ਾ ਚੁੱਪ ਨਹੀਂ ਰਹਿ ਸਕਦਾ। ਹਰਪ੍ਰੀਤ ਦੇ ਦਿਲ ਵਿੱਚ ਇੱਕ ਅੱਗ ਭੜਕਣ ਲੱਗੀ। ਉਸ ਨੇ ਸੋਚਿਆ, ਜੇ ਮੈਂ ਚੁੱਪ ਰਹੀ ਤਾਂ ਇਹ ਜ਼ਾਲਮ ਹੋਰ ਬੇਟੀਆਂ ਨਾਲ ਵੀ ਇਹੀ ਕਰਨਗੇ। ਉਸ ਨੇ ਸਕੂਲ ਦੀ ਇੱਕ ਅਧਿਆਪਕਾ ਨਾਲ ਆਪਣੇ ਦਰਦ ਨੂੰ ਸਾਂਝਾ ਕੀਤਾ। ਉਹ ਅਧਿਆਪਿਕਾ ਦਿਲੋਂ ਸੱਚੀ ਸੀ। ਉਸ ਨੇ ਕਿਹਾ, "ਬੇਟੀ, ਤੈਨੂੰ ਲੜਨਾ ਪਵੇਗਾ, ਮੇਰੇ ਮੈਂ ਤੇਰੇ ਨਾਲ ਹਾਂ।" ਹਰਪ੍ਰੀਤ ਦੀ ਅਧਿਆਪਕਾ ਨੇ ਇੱਕ ਐਨ ਜੀ ਓ ਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਹਰਪ੍ਰੀਤ ਦੀ ਗੱਲ ਸੁਣੀ ਅਤੇ ਸੱਚਾਈ ਨੂੰ ਜਨਤਾ ਦੇ ਸਾਹਮਣੇ ਲਿਆਂਦਾ। ਪਿੰਡ ਵਿੱਚ ਪਹਿਲੀ ਵਾਰ ਕਿਸੇ ਨੇ ਸਰਪੰਚ ਦੇ ਪਰਿਵਾਰ ਦੇ ਖਿਲਾਫ਼ ਬੋਲਣ ਦੀ ਹਿੰਮਤ ਕੀਤੀ ਸੀ। ਸ਼ੁਰੂ ਵਿੱਚ ਲੋਕ ਡਰ ਰਹੇ ਸਨ, ਪਰ ਜਦੋਂ ਹਰਪ੍ਰੀਤ ਨੇ ਹਿੰਮਤ ਨਾਲ ਕਿਹਾ ਕਿ ਮੇਰਾ ਪਿਓ ਬੇਕਸੂਰ ਹੈ, ਉਸ ਨੂੰ ਜੇਲ੍ਹ ਵਿੱਚ ਸੁੱਟਣ ਵਾਲਾ ਇਹਨਾਂ ਜ਼ਾਲਮਾਂ ਦਾ ਧੋਖਾ ਹੈ, ਤਾਂ ਕੁਝ ਗਰੀਬ ਪਰਿਵਾਰ ਉਸ ਦੇ ਨਾਲ ਖੜ੍ਹ ਗਏ। ਸਰਪੰਚ ਦਾ ਪੁੱਤਰ ਤੜਫ ਗਿਆ। ਉਸਨੇ ਹਰਪ੍ਰੀਤ ਦੇ ਘਰ ਨੂੰ ਅੱਗ ਲਗਾਉਣ ਦੀ ਧਮਕੀ ਦਿੱਤੀ। ਪਿੰਡ ਵਿੱਚ ਡਰ ਦਾ ਮਾਹੌਲ ਬਣ ਗਿਆ। ਰਾਤ ਨੂੰ ਕਾਲੇ ਕੱਪੜੇ ਪਾ ਕੇ ਕੁਝ ਗੁੰਡੇ ਹਰਪ੍ਰੀਤ ਦੇ ਘਰ ਦੇ ਬਾਹਰ ਖੜ੍ਹੇ ਰਹਿੰਦੇ, ਤਾਂ ਜੋ ਪਰਿਵਾਰ ਡਰ ਕੇ ਹਾਰ ਮੰਨ ਲਵੇ। ਮਾਂ ਨੇ ਹੰਝੂਆਂ ਨਾਲ ਕਿਹਾ, "ਬੇਟੀ, ਛੱਡ ਦੇ ਇਹ ਲੜਾਈ, ਅਸੀਂ ਸਹਿ ਲਵਾਂਗੇ।" ਪਰ ਹਰਪ੍ਰੀਤ ਨੇ ਮਾਂ ਦਾ ਹੱਥ ਫੜ ਕੇ ਕਿਹਾ, "ਨਹੀਂ ਮਾਂ, ਜੇ ਅੱਜ ਚੁੱਪ ਹੋ ਗਈ ਤਾਂ ਕੱਲ੍ਹ ਕੋਈ ਹੋਰ ਧੀ ਸੜੇਗੀ, ਹੁਣ ਨਹੀਂ।" ਐਨ ਜੀ ਓ ਨੇ ਮੀਡੀਆ ਨੂੰ ਬੁਲਾਇਆ, ਟੀਵੀ ਕੈਮਰੇ ਪਿੰਡ ਵਿੱਚ ਆ ਗਏ। ਪਹਿਲੀ ਵਾਰ ਹਰਪ੍ਰੀਤ ਨੇ ਆਪਣੀ ਕਹਾਣੀ ਦੁਨੀਆ ਦੇ ਸਾਹਮਣੇ ਦੱਸੀ। ਉਸ ਦੀ ਕੰਬਦੀ ਆਵਾਜ਼ ਪਰ ਪੱਕੀ ਨਜ਼ਰ ਸਭ ਨੂੰ ਹਿਲਾ ਗਈ। ਪੱਤਰਕਾਰਾਂ ਨੇ ਸਵਾਲ ਕੀਤੇ, ਕੀ ਗਰੀਬ ਦੀ ਬੇਟੀ ਨੂੰ ਇਨਸਾਫ਼ ਨਹੀਂ ਮਿਲ ਸਕਦਾ? ਪਿੰਡ ਦੇ ਹੋਰ ਲੋਕਾਂ ਦੀਆਂ ਅੱਖਾਂ ਖੁੱਲ੍ਹਣ ਲੱਗੀਆਂ। ਜੋ ਪਹਿਲਾਂ ਡਰ ਕੇ ਚੁੱਪ ਸੀ, ਉਹ ਹੌਲੀ-ਹੌਲੀ ਹਰਪ੍ਰੀਤ ਦੇ ਹੱਕ ਵਿੱਚ ਬੋਲਣ ਲੱਗ ਪਏ। ਹਰਪ੍ਰੀਤ ਨੇ ਪੁਲਿਸ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ। ਸ਼ੁਰੂ ਵਿੱਚ ਪੁਲਿਸ ਨੇ ਕੇਸ ਲੈਣ ਤੋਂ ਇਨਕਾਰ ਕੀਤਾ, ਕਿਉਂਕਿ ਉਹ ਵੀ ਸਰਪੰਚ ਦੇ ਦਬਾਅ ਦੇ ਹੇਠ ਸਨ। ਪਰ ਮੀਡੀਆ ਦੇ ਦਬਾਅ ਦੇ ਕਾਰਨ ਅਤੇ ਐਨ ਜੀ ਓ ਦੀ ਮਦਦ ਦੇ ਨਾਲ ਅਖੀਰ ਕੇਸ ਦਰਜ ਹੋ ਗਿਆ। ਸਰਪੰਚ ਦਾ ਪੁੱਤਰ ਗੁੱਸੇ ਵਿੱਚ ਪਾਗਲ ਹੋ ਗਿਆ। ਉਸਨੇ ਕਿਹਾ, "ਇਸ ਕੁੜੀ ਨੂੰ ਸਿਖਾ ਦਿਆਂਗਾ ਕਿ ਜ਼ੁਲਮ ਨਾਲ ਟੱਕਰ ਲੈਣ ਦਾ ਕੀ ਨਤੀਜਾ ਹੁੰਦਾ ਹੈ।" ਇੱਕ ਰਾਤ ਜਦੋਂ ਹਰਪ੍ਰੀਤ ਆਪਣੇ ਛੋਟੇ ਭੈਣ-ਭਰਾਵਾਂ ਦੇ ਨਾਲ ਘਰ ਵਿੱਚ ਸੁੱਤੀ ਹੋਈ ਸੀ, ਤਾਂ ਗੁੰਡਿਆਂ ਨੇ ਘਰ ਵਿੱਚ ਆ ਕੇ ਪੱਥਰ ਮਾਰੇ। ਉਸਨੇ ਚੀਕ ਕੇ ਕਿਹਾ, "ਕੇਸ ਵਾਪਸ ਲੈ ਲੈ, ਨਹੀਂ ਤਾਂ ਤੇਰੇ ਪਰਿਵਾਰ ਨੂੰ ਜਿਉਂਦੇ ਜੀ ਸਾੜ ਦੇਵਾਂਗੇ।" ਬੱਚੇ ਡਰ ਕੇ ਰੋਣ ਲੱਗ ਪਏ। ਮਾਂ ਨੇ ਹਰਪ੍ਰੀਤ ਨੂੰ ਗਲੇ ਲਾ ਕੇ ਕਿਹਾ, "ਬੇਟੀ, ਜ਼ਿੰਦਗੀ ਨਾਲ ਨਾ ਖੇਡ, ਪਰਿਵਾਰ ਦੀ ਰੱਖਿਆ ਕਰ।" ਪਰ ਹਰਪ੍ਰੀਤ ਨੇ ਅੱਖਾਂ ਵਿੱਚੋਂ ਹੰਝੂ ਪੂੰਝ ਕੇ ਕਿਹਾ, "ਮਾਂ, ਜੇ ਹੁਣ ਮੈਂ ਡਰ ਗਈ ਤਾਂ ਮੇਰੇ ਭੈਣ-ਭਰਾ ਵੀ ਕਦੇ ਸਿਰ ਉਠਾ ਕੇ ਨਹੀਂ ਜਿਉਂ ਸਕਣਗੇ। ਇਹ ਲੜਾਈ ਮੈਂ ਮੁਕੰਮਲ ਕਰਾਂਗੀ।" ਕੇਸ ਅਦਾਲਤ ਦੇ ਵਿੱਚ ਪਹੁੰਚ ਗਿਆ। ਕਈ ਮਹੀਨਿਆਂ ਤੱਕ ਸੁਣਵਾਈ ਚੱਲਦੀ ਰਹੀ। ਸਰਪੰਚ ਦੇ ਪਰਿਵਾਰ ਨੇ ਵਕੀਲਾਂ ਨੂੰ ਪੈਸੇ ਦੇ ਕੇ, ਧਮਕੀ ਦਿੱਤੀ, ਸਭ ਕੁਝ ਵਰਤਿਆ, ਪਰ ਹਰਪ੍ਰੀਤ ਨੇ ਹਰ ਦਲੀਲ ਦਾ ਸਾਹਮਣਾ ਕੀਤਾ। ਉਹਦੀ ਗਵਾਹੀ ਸੁਣ ਕੇ ਜੱਜ ਵੀ ਹੈਰਾਨ ਰਹਿ ਗਿਆ। ਇੱਕ ਮਾਸੂਮ ਕੁੜੀ, ਜਿਸ ਨੇ ਇੰਨਾ ਜ਼ੁਲਮ ਸਹਿਣ ਕਰਨ ਤੋਂ ਬਾਅਦ ਵੀ ਆਪਣੀ ਆਵਾਜ਼ ਨਹੀਂ ਦਬਾਈ। ਅਖੀਰਕਾਰ ਉਹ ਦਿਨ ਆ ਗਿਆ ਜਦੋਂ ਫੈਸਲਾ ਸੁਣਾਇਆ ਗਿਆ। ਅਦਾਲਤ ਨੇ ਕਿਹਾ, ਸਰਪੰਚ ਦਾ ਪੁੱਤਰ ਅਤੇ ਉਹਦੇ ਸਾਥੀ ਦੋਸ਼ੀ ਹਨ। ਉਹਨਾਂ ਨੂੰ ਕਈ ਸਾਲਾਂ ਦੀ ਕੈਦ ਦੀ ਸਜ਼ਾ ਦਿੱਤੀ ਗਈ। ਪਿੰਡ ਵਿੱਚ ਪਹਿਲੀ ਵਾਰ ਇੱਕ ਗਰੀਬ ਦੀ ਬੇਟੀ ਦੀ ਆਵਾਜ਼ ਨੇ ਜ਼ੁਲਮ ਨੂੰ ਹਰਾਇਆ। ਲੋਕਾਂ ਨੇ ਹਰਪ੍ਰੀਤ ਨੂੰ ਸਲਾਮ ਕੀਤਾ। ਹਰਪ੍ਰੀਤ ਨੇ ਕਿਹਾ, ਜ਼ੁਲਮ ਕਦੇ ਵੀ ਜ਼ਿਆਦਾ ਚਿਰ ਨਹੀਂ ਟਿਕਦਾ, ਪਰ ਹਿੰਮਤ ਨਾਲ ਉਠਾਈ ਗਈ ਆਵਾਜ਼ ਪੂਰੇ ਸਮਾਜ ਨੂੰ ਬਦਲ ਸਕਦੀ ਆ। ਉਹਦੀ ਕਹਾਣੀ ਸਿਰਫ ਇੱਕ ਲੜਾਈ ਨਹੀਂ ਸੀ, ਸਗੋਂ ਹਰੇਕ ਧੀ ਦੇ ਲਈ ਇੱਕ ਸੁਨੇਹਾ ਸੀ ਕਿ ਚੁੱਪੀ ਜ਼ੁਲਮ ਨੂੰ ਵਧਾਉਂਦੀ ਆ ਤੇ ਜ਼ੁਲਮ ਨੂੰ ਮਾਰਦੀ ਆ। ਜੇ ਤੁਸੀਂ ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣਾ ਚਾਹੁੰਦੇ ਹੋ ਤਾਂ ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। Thank you.